ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਵੇਚ ਰਹੇ ਜੇ ਕੋਠੀ ਆਪਣੀ?
ਹਾਂਜੀ ਹਾਂਜੀ।
ਹਾਂਜੀ, ਤੁਹਾਡੀ ਟੋਟਲ ਜਗ੍ਹਾ ਕਿੰਨੀ ਹੈ ਸਰ?
ਇਹ 5 ਮਰਲੇ ਆ ਜੀ, 207 ਦੀ ਮਿੰਤੀ ਵਾਲੇ ਆ।
ਓਕੇ।
ਹਾਂਜੀ।
207 ਗਜ?
ਨਹੀਂ ਨਹੀਂ, 207 ਮਿੰਤੀ।
207 ਮਿਣਤੀ ਹੈ?
ਹਾਂਜੀ।
ਉਹਦਾ ਕੀ ਮਤਲਬ ਹੋਇਆ?
ਇਹ ਜਿੱਦਾਂ ਮਿੰਤੀ ਹੁੰਦੀ ਨਾ ਜੀ, ਛੋਟੀ ਵੱਡੀ।
ਅੱਛਾ, 207 ਦੀ ਮਿਣਤੀ ਵਾਲੇ 5 ਮਰਲੇ ਆ।
ਹਾਂਜੀ ਹਾਂਜੀ।
ਓਕੇ, ਤੇ ਕਿੰਨੇ ਫੁੱਟ ਬਾਈ ਕਿੰਨੇ ਫੁੱਟ ਹੈ ਜਗ੍ਹਾ?
ਜਾਂ 30 ਬਾਈ 40 ਹੋਊਗੀ।
ਅੱਛਾ, ਮਿੰਤੀ ਤੇ ਭਾਈ ਘਰ ਕਰ ਛੱਡੋ, ਤੁਸੀਂ ਵੇਚਣੇ ਲਾਈ ਚੀਜ਼, ਪਹਿਲੀ ਚੀਜ਼ ਹੀ ਅਗਲੇ ਇਹ ਪੁੱਛਣੀ ਹੁੰਦੀ ਹੈ।
ਹਾਂਜੀ।
ਤੇ ਮਤਲਬ ਆਪਾਂ ਮੋਟਾ ਮੋਟੀ ਲਾ ਕੇ ਚੱਲੀਏ ਵੀ 30 ਬਾਏ 40 ਦਾ ਹੈਗਾ, ਇਹ ਤੋਂ ਇੱਕ ਦੋ ਫੁੱਟ ਉੱਪਰ ਥੱਲੇ ਹੋ ਸਕਦੇ ਆ, ਹਨਾ?
ਉਹ ਹਾਂਜੀ ਹਾਂਜੀ ਹਾਂਜੀ।
ਅੱਛਾ, ਬਣਿਆ ਕੀ ਕੀ ਆਇਆ?
ਦੋ ਰੂਮ ਬਣੇ ਆ ਜੀ।
ਹਾਂ।
ਲੌਬੀ, ਕਿਚਨ, ਬਾਥਰੂਮ ਆ। ਗੱਡੀ ਪਾਰਕਿੰਗ ਲੱਗਦੀ ਹੈ।
ਠੀਕ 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 ਹੈ। ਤੇ ਗਲੀ ਕਿੰਨੀ ਚੌੜੀ ਹੈ ਬਾਹਰ?
ਹਾਂਜੀ। ਹੈਗੀ 20 ਕੁ ਹੈਗੀ ਹੈ ਜੀ।
ਓਕੇ, ਜਿਹੜਾ ਘਰ ਦੀ ਤੁਹਾਡੇ ਬੈਕ ਸਾਈਡ ਤੇ ਕੋਈ ਆਫਿਸ ਜਾਂ ਦੁਕਾਨ ਜੀ ਦਿਸਦੀ ਪਈ ਹੈ, ਉਹ ਵੀ ਵਿੱਚ ਹੈ ਵੇਚਣ ਲਈ?
ਨਹੀਂ ਨਹੀਂ, ਉਹ ਅਲੱਗ ਹੈ ਜੀ।
ਉਹ ਅਲੱਗ ਆ। ਵੈਸੇ ਘਰ ਦੇ ਵਿੱਚੋਂ ਰਸਤਾ ਹੈਗਾ ਨਾ ਉਹਨੂੰ?
ਹਾਂਜੀ ਹੈਗਾ ਜੀ, ਵਿੱਚੋਂ ਦਰਵਾਜ਼ਾ ਦਿੱਤਾ ਆ।
ਦਰਵਾਜ਼ਾ ਦਿੱਤਾ ਆ, ਫਿਰ ਉਹ ਤੁਸੀਂ ਬੰਦ ਕਰ ਦਿਓਗੇ, ਰਾਈਟ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹ ਕਦੋਂ ਦਾ ਬਣਿਆ ਹੋਇਆ ਮਕਾਨ ਜੀ ਇਹ?
ਇਹਨੂੰ ਹੋ ਗਏ ਜੀ 10।
10 ਕੁ ਸਾਲ।
ਹਾਂਜੀ।
ਆਪ ਬਣਾਇਆ ਹੋਇਆ ਜੀ?
ਹਾਂਜੀ ਹਾਂਜੀ, ਆਪਣਾ।
ਆਪ ਬਣਾਇਆ, ਮਤਲਬ ਬਣਿਆ ਹੋਇਆ ਨਹੀਂ ਲਿਆ ਹੈ?
ਨਹੀਂ ਨਹੀਂ।
ਠੀਕ ਹੈ। ਤੇ ਵੇਚਣ ਕਿਉਂ ਲੱਗੇ ਜੀ ਇਹਨੂੰ?
ਬਾਹਰ ਪਈ ਸੀਗੀ ਜੀ ਪ੍ਰੋਪਰਟੀ, ਵੇਚਣ ਲੱਗੀ।
ਓਕੇ, ਠੀਕ। ਅੱਛਾ, ਤੁਸੀਂ ਇੱਥੇ ਰਹਿੰਦੇ ਜੇ? ਮਤਲਬ ਕਿਸੇ ਲਈ ਕੋਈ ਕਾਰਨ ਹੁੰਦਾ ਨਾ, ਕਿਉਂਕਿ ਖਰੀਦਦਾਰ ਅਕਸਰ ਹੀ ਪੁੱਛਦੇ ਆ ਕਿ ਇਹਦੀ ਵੇਚਣ ਕਿਉਂ ਲੱਗੇ ਆ ਇਹਨੂੰ ਪ੍ਰਾਪਰਟੀ ਨੂੰ।
ਹਾਂਜੀ। ਨਹੀਂ ਨਹੀਂ, ਆਪਣੇ ਕੋਲ ਪਈ ਸੀਗੀ, ਫਿਰ ਵੇਚਣ ਲੱਗੇ।
ਅੱਛਾ, ਤੁਸੀਂ ਆਪ ਰਹਿ ਰਹੇ ਜੇ ਇਹ 'ਚ?
ਹਾਂਜੀ।
ਤੁਸੀਂ ਆਪ ਰਹਿ ਰਹੇ ਜੇ ਇਹਦੇ 'ਚ?
ਨਹੀਂ ਨਹੀਂ।
ਕੌਣ ਰਹਿ ਰਿਹਾ ਇਹਦੇ ਵਿੱਚ?
ਇਹ ਉੱਦਾਂ ਮਤਲਬ ਉੱਦਾਂ ਆਪਣੇ ਲਈ ਰੱਖੀ ਆ।
ਅੱਛਾ, ਠੀਕ।
ਲਈਦਾ ਜਿੱਦਾਂ। ਹਾਂਜੀ।
ਓਕੇ ਓਕੇ, ਤੇ ਇਹਦਾ ਜੀ ਲਾਸਟ ਮੁੱਲ ਕੀ ਹੈ?
16.5 ਦੀ ਡਿਮਾਂਡ ਹੈ। ਜੋ ਤੁਹਾਡੀ ਰਾਏ।
ਠੀਕ ਹੈ। ਤੇ ਲੋਕੇਸ਼ਨ ਕੀ ਹੈ ਇਹਦੀ?
ਹਾਂਜੀ।
ਲੋਕੇਸ਼ਨ ਕਿਹੜੀ ਹੈ, ਕਿਹੜੀ ਜਗ੍ਹਾ ਤੇ ਹੈ?
ਇਹ ਫਗਵਾੜੇ ਜੀ, ਚੰਡੀਗੜ੍ਹ ਬਾਈਪਾਸ 'ਤੇ ਆਏ ਨੇ ਜਦੋਂ ਆਪਾਂ।
Phagwara Chandigarh bypass, okay.
ਹਾਂਜੀ, ਖੱਬੇ ਹੱਥ ਹੀ ਗੇਟ ਆਉਂਦਾ ਜੀ ਭੁੱਲਾ ਰਾਈ ਦਾ।
Bulari?
ਭੁੱਲਾ ਰਾਈ।
Bhullar Rai.
ਹਾਂਜੀ, ਉਹਦੇ ਐਂਟਰ ਕਰਦੇ ਸਾਰ ਹੀ ਹੈ ਜੀ, 1 ਮਿੰਟ ਦੀ ਦੂਰੀ 'ਤੇ ਹੀ ਹੈ ਸਰ।
Bhullar Rai ਪਿੰਡ ਆ?
ਹਾਂਜੀ।
ਠੀਕ ਹੈ। ਤੇ ਇਸ ਜਿਹੜੀ ਤੁਸੀਂ ਪ੍ਰਾਪਰਟੀ ਵੇਚਣੇ ਲਾਈ ਹੈ, ਇਹਦੀ ਕੋਈ ਖਾਸ ਯੂਨੀਕ ਗੱਲ ਹੋਏ, ਕੋਈ ਵਧੀਆ ਗੱਲ?
ਹਾਂਜੀ।
ਕੋਈ ਇਹਦੀ ਵਧੀਆ ਗੱਲ ਦੱਸੋ ਵੀ ਇਹ 'ਚ ਆਹ ਪ੍ਰਾਪਰਟੀ ਜਿਹੜੀ ਹੈ ਕੋਈ ਲਏ ਤੇ ਉਹਨੂੰ ਆਹ ਫਾਇਦਾ ਇਹਦਾ, ਹਨਾ, ਕੋਈ ਜਾਂ ਵਧੀਆ ਬਣੀ ਹੈ ਜਾਂ ਲੋਕੇਸ਼ਨ ਵਧੀਆ ਹੈ ਜਾਂ ਆਉਣ ਵਾਲੇ ਟਾਈਮ 'ਚ ਹਨਾ ਵਧੀਆ ਹੋ।
ਬਣੀ ਤੁਹਾਡੇ ਸਾਹਮਣੇ ਹੀ ਹੈ ਜੀ, ਕੰਮ ਤੁਹਾਨੂੰ ਲੱਗਦਾ ਦੇਖਣ ਨੂੰ ਦੱਸੋ ਮੈਨੂੰ।
ਹਾਂ, ਨਹੀਂ ਨਹੀਂ, ਬਣੀ ਤਾਂ ਵਧੀਆ, ਨੋ ਡਾਊਟ। ਹਾਂ, ਵੀਡੀਓ ਦੇ ਵਿੱਚ ਤੁਹਾਡਾ।
ਰੈਡੀ ਟੂ ਮੂਵ ਹੈ ਜੀ ਸਾਰਾ।
ਹਾਂ, ਠੀਕ,
ਸਮਾਨ ਚੱਕ ਕੇ ਰੱਖਣ ਵਾਲਾ ਬਸ, ਰੱਖੋ ਤੇ ਰਹੀ ਜਾਓ ਬਸ।
ਓਕੇ, ਠੀਕ ਠੀਕ ਹੈ। ਅੱਛਾ, ਕੋਈ ਪ੍ਰੋਬਲਮ ਵੀ ਹੈਗੀ ਇੱਥੇ, ਕੋਈ ਪਾਣੀ ਖੜਨ ਦੀ, ਕੋਈ ਕੁਛ?
ਨਹੀਂ ਨਹੀਂ। ਨਹੀਂ ਨਹੀਂ, ਸਭ ਕੁਝ ਓਕੇ ਹੈ, ਸਮਰਸੀਬਲ ਲੱਗਾ ਆ ਸਭ ਕੁਝ।
ਓਕੇ, ਠੀਕ ਹੈ, ਠੀਕ ਹੈ। ਤੇ ਕਾਗਜ਼ ਇਹਦੇ ਕੰਪਲੀਟ ਨੇ ਪੂਰੇ?
ਹਾਂਜੀ ਹਾਂਜੀ, ਰਜਿਸਟਰੀ ਵਾਲੀ ਜਗ੍ਹਾ ਆ, ਸਾਰੇ ਕਾਗਜ਼ ਹੈਗੇ।
ਰਜਿਸਟਰੀ, ਕੋਈ ਲਾਲ ਲਕੀਰ ਦਾ ਨਹੀਂ ਕੰਮ ਇਹ 'ਚ, ਹੈ ਨਾ?
ਨਹੀਂ ਨਹੀਂ।
ਠੀਕ ਹੈ। ਤੇ ਇਹਦਾ ਮੱਥਾ ਕਿੱਧਰ ਨੂੰ ਹੈ? ਗੇਟ ਜਿਹੜਾ ਉਹ ਕਿਹੜੇ ਪਾਸੇ ਆ?
ਗੇਟ ਇਹਦਾ ਚੜ੍ਹਦੇ ਪਾਸੇ ਹੀ ਆ ਜਾਂਦਾ।
ਚੜ੍ਹਦੇ ਪਾਸੇ, ਠੀਕ ਹੈ, ਪੂਰਬ ਵੱਲ ਮੂੰਹ ਹੈ, ਵੈਰੀ ਗੁੱਡ।
ਹਾਂਜੀ।
ਤੇ ਕੋਈ ਇਹਦਾ ਹੋਰ ਕੋਈ ਰਗੜਾ ਝਗੜਾ, ਕੋਈ ਹਿੱਸੇਦਾਰ, ਕੋਈ ਲੋਨ ਇਹਦੇ ਪ੍ਰਾਪਰਟੀ ਤੇ?
ਨਹੀਂ ਨਹੀਂ, ਕਲੀਅਰ ਹੈ, ਕਲੀਅਰ ਕਲੀਅਰ।
ਬਿਲਕੁਲ ਕਲੀਅਰ ਟਾਈਟਲ।
ਹਾਂਜੀ ਹਾਂਜੀ।
ਓਕੇ। ਤੇ ਇਹਦੀ ਕੋਈ ਕੰਧ ਸਾਂਝੀ ਹੋਏ ਕਿਸੇ ਨਾਲ?
ਨਹੀਂ।
ਸਾਰੀਆਂ ਕੰਧਾਂ ਆਪਣੀਆਂ ਨੇ, ਠੀਕ ਹੈ। ਤੇ ਲਾਗੇ ਆਬਾਦੀ ਜਿਹੜੀ ਉਹ ਕਿੰਨੀ ਕੁ ਆ, ਮਤਲਬ ਦੂਰ?
ਮੂਹਰੇ ਤਾਂ ਜੀ ਪਿੰਡ ਆ ਜਾਂਦਾ ਸੰਘਣਾ ਵੇ।
ਅੱਛਾ, ਮੂਹਰੇ ਪਿੰਡ ਹੈ ਫਿਰ ਸੰਗਣਾ। ਪਿੰਡ ਤੋਂ ਕਿੰਨੀ ਕੁ ਦੂਰ ਹੈ, ਮਤਲਬ ਨਾਲ ਹੀ ਹੈ, ਇੱਕ ਦੋ ਪੈਲੀਆਂ ਦਾ ਫਰਕ ਹੈ ਜਾਂ?
ਹਾਂਜੀ ਹਾਂਜੀ। ਨਾਲ ਹੀ ਬਸ ਇੰਨਾ ਕੁ ਹੀ ਆ।
ਠੀਕ ਹੈ। ਤੇ ਲਾਗੇ ਕੋਈ ਹੋਰ ਨਿਸ਼ਾਨੀ ਦੇ ਤੌਰ ਤੇ ਕੋਈ ਸਕੂਲ, ਕਾਲਜ, ਕੋਈ ਮੰਦਿਰ, ਗੁਰਦੁਆਰਾ?
ਸਕੂਲ ਉੱਦਾਂ ਪਿੰਡ ਦਾ ਸਰਕਾਰੀ ਸਕੂਲ ਵੀ ਨਾਲ ਹੀ ਆ, ਉਹ ਵੀ 1-2 ਮਿੰਟ ਦੀ ਵੋਕ 'ਤੇ ਹੀ ਆ।
ਹਾਂ ਹਾਂ, ਠੀਕ ਹੈ,
ਹਾਂਜੀ।
ਠੀਕ ਹੈ।
ਬਾਕੀ ਜੇ ਸ਼ਹਿਰ ਵੱਲ ਨੂੰ ਵੀ ਜਾਣਾ ਬੰਦੇ ਨੇ ਮੇਨ ਬੱਸ ਅੱਡੇ ਨੂੰ, ਉਹ ਵੀ 5 ਤੋਂ 7 ਮਿੰਟ ਦਾ ਰਸਤਾ ਬਾਈਕ 'ਤੇ।
ਹਾਂ ਹਾਂ, ਠੀਕ ਹੈ। ਸ਼ਹਿਰ ਕਿਹੜਾ ਲਾਗੇ ਵੱਡਾ ਪੈਂਦਾ ਹੈ?
ਆਹ ਫਗਵਾੜਾ ਹੀ ਹੈ ਜੀ।
ਅੱਛਾ, ਫਗਵਾੜਾ ਹੀ ਹੈ। ਫਗਵਾੜੇ ਤੋਂ ਕਿੰਨੀ ਦੂਰ ਆ ਇਹ ਲੋਕੇਸ਼ਨ?
ਮੇਨ ਬੱਸ ਅੱਡੇ ਤੋਂ ਮਤਲਬ ਲਾ ਲਓ 3 3.5 ਕਿਲੋਮੀਟਰ ਹੋਊਗਾ ਮਸੀਂ ਕਿਤੇ।
ਅੱਛਾ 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 ਅੱਛਾ, ਠੀਕ ਹੈ, ਬਿਲਕੁਲ ਲਾਗੇ ਹੀ ਹੋਇਆ ਕਿ।
ਹਾਂਜੀ। ਨਾਲ ਹੀ ਆ ਬਿਲਕੁਲ।
ਹਾਂ, 3 3.5 ਕਿਲੋਮੀਟਰ ਤੇ ਵੱਡੇ।
ਬਸ ਨਾਮ ਹੀ ਆ ਜਾਂਦਾ ਭੁੱਲਾ ਰਾਹੀ, ਪਰ ਵਿੱਚ ਹੀ ਪੈ ਜਾਂਦਾ ਫਗਵਾੜੇ ਦੇ ਇੱਕ ਤਰ੍ਹਾਂ ਨਾਲ।
ਹਾਂ, ਓਕੇ ਓਕੇ, ਠੀਕ।
ਹਾਂਜੀ।
ਆ ਗਈ ਹੈ ਸਾਡੇ ਕੋਲ ਚੈਨਲ ਦੇ ਉੱਤੇ, ਅਸੀਂ ਇਹਨੂੰ ਬਣਾ ਕੇ ਪਾ ਦਿਆਂਗੇ। ਤੇ ਕੋਈ ਇਹਦਾ ਲਾਸਟ ਤੁਸੀਂ ਇਹ ਦੱਸੋ ਵੀ ਲਾਸਟ ਮੁੱਲ ਕਿੱਥੇ ਕੁ ਛੱਡ ਦੇਣੀ ਹੈ?
ਇਹ ਤਾਂ ਜੀ ਮੂਹਰੇ ਬਹਿ ਕੇ ਗੱਲ ਹੋ ਸਕਦੀ।
ਓਕੇ, ਲੱਖ 2 ਲੱਖ ਦਾ ਫਰਕ ਵਿੱਚ ਪੈ ਸਕਦਾ ਹੈ ਨਾ। ਤੁਸੀਂ 16.5 ਕਹਿ ਰਹੇ ਤਾਂ ਮਤਲਬ ਕਹਿੰਦਾ ਵੀ ਖਰੀਦਦਾਰ ਜਿਹੜਾ 15 15.5 ਲਈ ਪ੍ਰੀਪੇਡ ਰਹੇ, ਹੈ ਨਾ?
ਗੱਲ ਕਰਕੇ ਹੀ ਆ ਜੀ, ਮੈਂ ਕੋਲੋਂ ਕੁਛ ਨਹੀਂ ਕਹਿ ਸਕਦਾ।
ਆਹ ਗੱਲ ਕਰਕੇ ਹੀ ਹੈ, ਬਿਲਕੁਲ ਬਿਲਕੁਲ।
ਹਾਂਜੀ।
ਚਲੋ ਅਗਲੇ ਨੂੰ ਥੋੜਾ ਆਈਡੀਆ ਹੋ ਜਾਂਦਾ ਨਾ ਵੀ ਇੰਨੇ ਕੁ ਪੈਸੇ ਜੇਬ 'ਚ ਪਾ ਕੇ ਲੈ ਜਾਓ, ਠੀਕ ਹੈ ਨਾ, ਬਾਕੀ ਉੱਪਰ ਥੱਲੇ ਦੂਜੀ ਜੇਬ 'ਚ ਪਾ ਲਓ, ਉਹ ਤਾਂ ਮੌਕੇ ਦੇ ਉੱਤੇ ਹੀ ਹੈ ਨਾ।
ਬਿਲਕੁਲ। ਹਾਂਜੀ।
ਠੀਕ ਹੈ। ਤੇ ਟਾਈਮ ਵਿੱਚ ਕਿੰਨਾ ਪਾਓਗੇ?
ਵੈਸੇ ਤਾਂ ਜੀ ਛੋਟੀ ਪੇਮੈਂਟ ਆ, ਇਹ ਤਾਂ ਕੈਸ਼ ਹੀ ਕਰ ਦਿੰਦੇ ਆ ਬੰਦੇ।
ਹੈ ਤੇ ਹਾਂ, ਹੈ ਤੇ ਛੋਟੀ ਹੈ ਪੇਮੈਂਟ। ਠੀਕ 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 ਹੈ ਵੀਰ ਜੀ।